ਜੇ ਰਤ ਲੱਗੈ ਕੱਪੜਾ ਜਾਮਾ ਹੋਏ ਪਲੀਤ, ਜੋ ਰਤ ਪੀਵਣ ਮਾਨਸਾ ਤਿਨ ਕਿਉ ਨਿਰਮਲ ਚੀਤ। ਇਹ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਪਾਵਨ ਬਚਨਾਂ ਚੋਂ ਬਚਨ ਨੇ। ਕਹਿੰਦੇ ਜੇ ਕੱਪੜੇ ਉੱਤੇ ਥੋੜਾ ਜਿਹਾ ਖੂਨ ਲੱਗ ਜਾਵੇ ਤਾਂ ਅਸੀਂ ਕਹਿੰਦੇ ਹਾਂ ਪਲੀਤ ਹੋ ਗਿਆ, ਗੰਦਾ ਹੋ ਗਿਆ। ਜੇ ਰਤ ਲੱਗਿਆ ਕੱਪੜਾ, ਜੇ ਖੂਨ ਲੱਗ ਜਾਵੇ ਕੱਪੜੇ ਨੂੰ, ਜਾਮਾ ਹੋਏ ਪਲੀਤ, ਤਾਂ ਅਸੀਂ ਕਹਿੰਦੇ ਹਾਂ ਕਿ ਜਿਹੜਾ ਸਾਡਾ ਜਾਮਾ ਹੈ, ਸਾਡਾ ਕੱਪੜਾ ਹੈ, ਉਹ ਗੰਦਾ ਹੋ ਗਿਆ। ਜੋ ਰਤ ਪੀਵਨ ਮਾਨਸਾ ਤਿਨ ਕਿਉ ਨਿਰਮਲ ਚੀਤ। ਜਿਹੜਾ ਕਿਸੇ ਦੂਸਰੇ ਦਾ ਹੱਕ ਖੋਹ ਕੇ ਖਾਂਦੇ ਨੇ, ਉਹ ਪਵਿੱਤਰ ਹਿਰਦੇ ਵਾਲੇ ਕਿਵੇਂ ਹੋ ਸਕਦੇ ਨੇ? ਇੱਕ ਸ਼ਬਦ ਦੇ ਵਿੱਚ ਗੁਰੂ ਨਾਨਕ ਸਾਹਿਬ ਹੋਰ ਫੁਰਮਾਨ ਕਰਦੇ ਹਨ, ਹੱਕ ਪਰਾਇਆ ਨਾਨਕਾ ਉਸ ਸੋਇਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਗੁਰੂ ਨਾਨਕ ਸਾਹਿਬ ਸਿੱਖ ਨੂੰ ਉਪਦੇਸ਼ ਕਰਦੇ ਹੋਏ ਕਹਿੰਦੇ ਹਨ, ਕਹਿੰਦੇ ਅਗਰ ਤੂੰ ਜੇ ਕਿਸੇ ਦਾ ਹੱਕ ਖੋਹ ਕੇ ਖਾਂਦਾ ਹੈ ਤਾਂ ਉਸ ਨੂੰ ਗਾਂ ਖਾਣ ਦੇ ਬਰਾਬਰ ਆਖਿਆ ਗਿਆ ਹੈ। ਇਸਲਾਮ ਦੇ ਵਿੱਚ ਅਗਰ ਕੋਈ ਕਿਸੇ ਦਾ ਹੱਕ ਖੋਹ ਕੇ ਖਾਂਦਾ ਹੈ ਤਾਂ ਉਸ ਨੂੰ ਸੂਰ ਖਾਣ ਦੇ ਬਰਾਬਰ ਸਮਝਿਆ ਗਿਆ। ਅੱਗੇ ਗੁਰੂ ਨਾਨਕ ਸਾਹਿਬ ਫਰਮਾਨ ਕਰਦੇ ਹਨ, ਗੁਰ ਪੀਰ ਹਾਮਾ ਤਾਂ ਭਰੇ। ਕਹਿੰਦੇ ਗੁਰੂ ਪੀਰ ਤਾਂ ਹੀ ਤੇਰੇ ਹੱਕ ਦੇ ਵਿੱਚ ਖੜਾ ਹੋਵੇਗਾ, ਜਾਂ ਮੁਰਦਾਰ ਨਾ ਖਾਏ, ਜੇ ਤੂੰ ਮੁਰਦਾ ਨਹੀਂ ਖਾਏਗਾ। ਸਿੱਖ ਕੌਮ ਦੇ ਵਿੱਚ ਬੜੇ ਮਤਭੇਦ ਚੱਲ ਰਹੇ ਹਨ, ਬਾਰ-ਬਾਰ ਗੱਲਾਂ ਉੱਠਦੀਆਂ ਨੇ ਕਿ ਮਾਸ ਖਾਣਾ ਚਾਹੀਦਾ ਹੈ ਕਿ ਨਹੀਂ ਖਾਣਾ ਚਾਹੀਦਾ। ਇਸ ਸ਼ਲੋਕ ਤੋਂ ਇਹ ਸਿੱਧ ਹੋ ਗਿਆ ਕਿ ਗੁਰ ਪੀਰ ਹਾਮਾ ਤਾਂ ਭਰੇ, ਗੁਰੂ ਪੀਰ ਤਾਂ ਹੀ ਤੇਰੇ ਅੰਗ ਸੰਗ ਸਹਾਈ ਹੋਏਗਾ, ਤਾਂ ਹੀ ਤੇਰੇ ਹੱਕ ਦੇ ਵਿੱਚ ਖੜੇਗਾ। ਜਾਂ ਮੁਰਦਾਰ ਨਾ ਖਾਏ, ਜੇ ਤੂੰ ਮੁਰਦਾ ਨਹੀਂ ਖਾਏਗਾ, ਮਾਸ ਨੂੰ ਨਹੀਂ ਖਾਏਗਾ। ਇੱਕ ਪਾਵਨ ਬਚਨ ਭਗਤ ਕਬੀਰ ਜੀਆਂ ਦਾ, ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਭਾਂਗ ਮਛਲੀ ਸੁਰਾ ਪਾਨ। ਜੋ ਲੋਕ ਭੰਗ ਖਾਂਦੇ ਹਨ, ਭੰਗ ਪੀਂਦੇ ਨੇ। ਜੋ ਲੋਕ ਮੱਛੀ ਖਾਂਦੇ ਹਨ, ਮਾਂਸ ਖਾਂਦੇ ਨੇ। ਸੁਰਾਪਾਨ ਜੋ ਸ਼ਰਾਬ ਪੀਂਦੇ ਨੇ, ਸ਼ਰਾਬ ਦੇ ਨਸ਼ੇ ਦੇ ਵਿੱਚ ਮਸਤ ਰਹਿੰਦੇ ਨੇ। ਜੋ ਜੋ ਪ੍ਰਾਨੀ ਖਾਏ, ਜਿਹੜੇ ਜਿਹੜੇ ਮਨੁੱਖ ਖਾਂਦੇ ਨੇ। ਪਾਪ ਪੁੰਨ ਸਭੇ ਕੀਏ, ਉਹਨਾਂ ਦੇ ਕੀਤੇ ਹੋਏ ਪਾਪ ਔਰ ਪੁੰਨ ਸਭੇ ਰਸਾਤਲ ਜਾਏ, ਉਹ ਸਾਰਿਆਂ ਦੇ ਸਾਰੇ ਨਰਕਾਂ ਨੂੰ ਲੈ ਢੁਕਦੇ ਨੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਭਗਤ ਕਬੀਰ ਜੀਆਂ ਦਾ, ਸਾਡੇ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਬਚਨ ਨੇ। ਇੱਕ ਦੋ ਸ਼ਲੋਕਾਂ ਨੂੰ ਪੜ੍ਹਨ ਦੇ ਨਾਲ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨਾ ਇਹ ਗਲਤ ਗੱਲ ਹੈ, ਪਰ ਜਿਹੜੇ ਸਤਿਗੁਰਾਂ ਦੇ ਬਚਨਾਂ ਨੂੰ ਅਗਰ ਇਕੱਠੇ ਪੜ੍ਹਿਆ ਜਾਵੇ ਤਾਂ ਉਹਨਾਂ ਤੋਂ ਇਹੀ ਸਿੱਧ ਹੁੰਦਾ ਹੈ ਕਿ ਗੁਰੂ ਪੀਰ ਹਾਮਾ ਤਾਂ ਪਰੇ, ਗੁਰੂ ਪੀਰ ਤਾਂ ਹੀ ਤੇਰੇ ਹੱਕ ਦੇ ਵਿੱਚ ਖੜੇਗਾ, ਜਾਂ ਮੁਰਦਾਰ ਨਾ ਖਾਏ, ਅਗਰ ਤੂੰ ਮੁਰਦਾ ਨਹੀਂ ਖਾਏਗਾ।